Phillaur Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਅਮਰਜੀਤ ਸਿੰਘ ਮੋਨੂ। ਇਸ ਵੇਲੇ ਮੌਜੂਦ ਆ ਸੀ ਫਿਲੌਰ ਸਤਲੁਜ ਦਰਿਆ ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਆ ਕਾਫੀ ਬਰਸਾਤ ਆ ਜਿਹੜੀ ਚੱਲਦੀ ਆ ਤੇ ਹਿਮਾਚਲ ਦੀ ਧਰਤੀ ਦੇ ਉੱਤੇ ਕਾਫੀ ਆ ਜਿਹੜੇ ਬੱਦਲ ਫਟਦੇ ਹੋਏ ਨਜ਼ਰ ਆ ਰਹੇ ਆ। ਰੋਜ਼ ਖਬਰਾਂ ਦੇ ਵਿੱਚ ਵੀ ਆਪਾਂ ਸੁਣਦੇ ਆ ਵੀ ਬੱਦਲ ਫਟ ਗਿਆ ਤੇ ਕਿਤੇ ਲੈਂਡ ਸਲਾਈਡਿੰਗ ਜਿਹੜੀ ਹੋ ਰਹੀ ਆ। ਉਸ ਦੇ ਚੱਲਦੇ ਆ ਜਿਹੜਾ ਪਾਣੀ ਦਾ ਪੱਧਰ ਆ ਜਿਹੜਾ ਭਾਖੜਾ ਡੈਮ ਦੇ ਵਿੱਚ ਆ ਜਿਹੜਾ ਵਧਿਆ ਹੋਇਆ, ਉਸ ਦੇ ਚੱਲਦੇ ਆ ਜਿਹੜਾ ਭਾਖੜਾ ਵੱਲੋਂ ਆ ਜਿਹੜਾ ਕੱਲ ਕਿਹਾ ਗਿਆ ਸੀ ਵੀ ਫਲੱਡ ਗੇਟ ਆ ਜਿਹੜੇ ਖੋਲੇ ਜਾਣਗੇ, ਤੇ ਫਲੱਡ ਗੇਟ ਖੋਲਣ ਤੋਂ ਬਾਅਦ ਅੱਜ ਸਵੇਰੇ ਆ ਜਿਹੜਾ ਫਿਲੌਰ ਦੇ ਵਿੱਚ ਆ ਬਹੁਤ ਸਾਰੇ ਲੋਕਾਂ ਦੀਆਂ ਕਾਲਾਂ ਆਣੀਆਂ ਸ਼ੁਰੂ ਹੋ ਗਈਆਂ ਸੀ, ਭਾਜੀ ਫਿਲੌਰ ਦੇ ਸਤਲੁਜ ਦੇ ਵਿੱਚ ਪਾਣੀ ਦੀ ਕੀ ਸਥਿਤੀ ਹੈ? ਤੁਹਾਨੂੰ ਦੱਸ ਦਈਏ, ਬਿਲਕੁਲ ਵੀ ਘਬਰਾਉਣ ਵਾਲੀ ਜਿਹੜੀ ਕੋਈ ਵੀ ਗੱਲਬਾਤ ਨਹੀਂ ਆ, ਨੋਰਮਲ ਸਥਿਤੀ ਆ। ਇੰਨਾ ਜ਼ਰੂਰ ਆ ਵੀ ਫਿਲੌਰ ਸਤਲੁਜ ਦਰਿਆ ਦੇ ਵਿੱਚ ਆ ਜਿਹੜਾ ਪਾਣੀ ਦਾ ਪੱਧਰ ਆ ਉਹ ਵਧਿਆ ਜ਼ਰੂਰ ਆ, ਪਰ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ। ਤੁਸੀਂ ਦੇਖ ਸਕਦੇ ਆ, ਇਸ ਵੇਲੇ ਮੈਂ ਕੈਮਰਾਮੈਨ ਨੂੰ ਵੀ ਕਹਿ ਦਿੰਦਾ ਪਿਛਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਵੀ ਪਾਣੀ ਦਾ ਪੱਧਰ ਆ ਜਿਹੜਾ ਉਹ ਵਾਧਾ ਹੋਇਆ ਨਜ਼ਰ ਜ਼ਰੂਰ ਆ ਰਿਹਾ ਤੇ ਪਾਣੀ ਵੀ ਕਾਫੀ ਸਪੀਡ ਦੇ ਵਿੱਚ ਆ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਤੇ ਅਗਰ ਸ਼ਾਂਤ ਤਰੀਕੇ ਨਾਲ ਖੜ ਕੇ ਸੁਣੀਏ ਤਾਂ ਪਾਣੀ ਦੀਆਂ ਜਿਹੜੀਆਂ ਵਗਦੇ ਹੋਏ ਪਾਣੀ ਦੀਆਂ ਆਵਾਜ਼ਾਂ ਵੀ ਸੁਣਾਈ ਦੇ ਰਹੀਆਂ। ਜੇ ਆਪਾਂ ਗੱਲ ਕਰੀਏ ਜੋ ਇੱਥੇ ਇਹਨਾਂ ਦੇ ਵੱਲੋਂ ਆ ਜਿਹੜਾ ਇੱਕ ਮੈਪ ਲਗਾਇਆ ਗਿਆ ਡੇਂਜਰ ਜ਼ੋਨ ਦਾ ਜਾਂ ਕੁਛ, ਉਸ ਤੋਂ ਪਾਣੀ ਆ ਜਿਹੜਾ ਥੱਲੇ ਹੱਲੇ ਬਿਲਕੁਲ ਥੱਲੇ ਪਾਣੀ ਆ ਜਿਹੜਾ ਚੱਲ ਰਿਹਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਆ। ਤੇ ਫਿਲੌਰ ਸਤਲੁਜ ਦਰਿਆ ਜਿੱਥੇ ਅਕਸਰ ਸੁੱਕਾ ਦੇਖਣ ਨੂੰ ਮਿਲਦਾ ਸੀ, ਇੰਨਾ ਜ਼ਰੂਰ ਹੈ ਵੀ ਅੱਜ ਆ ਜਿਹੜਾ ਫਿਲੌਰ ਸਤਲੁਜ ਦਰਿਆ ਦੇ ਵਿੱਚ ਆ ਜਿਹੜਾ ਪਾਣੀ ਜਿਹੜਾ ਭਰਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ। ਤੇ ਹੋ ਸਕਦਾ ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਬਾਰਿਸ਼ ਆ ਜਿਹੜੀ ਉੱਥੇ ਚਾਲੂ ਰਹਿੰਦੀ ਆ, ਮੀਂਹ ਪੈਂਦਾ ਰਹਿੰਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਪਾਣੀ ਦਾ ਪੱਧਰ ਆ ਹੋਰ ਵਾਧਾ ਹੋਇਆ ਨਜ਼ਰ ਆਵੇਗਾ। ਮੈਂ ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ।